ਚਾਰ ਲਾਈਨਾਂ ਦਾ ਆਹੀ ਆ ਵੀ ਕਹਿੰਦਾ ਹੈ ਅਖਤਿਆਰ ਖੁਦਾ ਦੇ ਨੀ, ਕਹਿੰਦੇ ਭੈਣੇ ਕੰਗਲਿਆਂ ਨੂੰ ਰਾਜ ਬਹਾ ਦੇ।
ਹੂੰ।
ਖੇਤ 'ਚ ਮਾਰਦੇ ਨੇ, ਉੱਥੋਂ ਕਰਾਹ ਨਾਲ ਖਿੱਚ ਦਿੰਦਾ ਅਗਲਾ।
ਨਾ, tokra ਚੱਕਦੀ ਘੱਟ ਨੇ ਹੁਣ।
tokra ਚੱਕਦੀ ਘੱਟ ਨੇ।
ਨਵੀਂ ਪਨੀਰੀ ਤਾਂ ਘੱਟੇ ਚੱਕਦੀ ਯਾਰ।
ਹੋਰ ਤਾਂ ਹੀ ਤਾਂ ਹੈਗਾ।
ਹੂੰ। ਇਹ ਤਾਂ ਬਹੁਤ ਵੱਡਾ ਹੁਨਰ ਹੈ ਵੀਰੇ, ਹਨਾ?
ਇਹ ਤਾਂ ਹੁਨਰ ਹੈ। ਕੋਈ ਵੀ ਹੈ ਕੰਮ ਤਾਂ ਹੁਨਰ ਦਾ ਹੀ ਹੈ। ਇੱਕ ਨੇ ਕੱਲ ਪਰਸੋਂ ਗੱਲਾਂ ਕਰਨ ਲੱਗੇ ਸਾਡੇ। ਕਹਿੰਦਾ ਹੁਨਰੀ ਆ ਉਹ ਬਸ਼ੀਰ, ਕਹਿੰਦਾ ਪੀਰੂ ਦਾ, ਕਹਿੰਦਾ ਸਾਡਾ ਬੜਾ ਭਾਈ ਹੁਨਰੀ ਹੈ। ਅਰਸ਼ਦ ਬੈਠਾ ਸੀ ਉੱਥੇ ਹੀ ਕੋਲੇ ਹੀ। ਅਰਸ਼ਦ ਕਹਿੰਦਾ ਹੁਨਰ ਦਾ ਕਹਿੰਦਾ ਅੱਲਾ ਦਾ ਸਾਡਾ ਦਿੱਤਾ ਹੋਇਆ, ਕਹਿੰਦਾ ਸਾਡੇ ਸਾਰੇ ਪਰਿਵਾਰ 'ਚ ਹੀ ਹੈ।
ਹਾਂ, ਅੱਛਾ।
ਮੈਂ ਕਿਹਾ ਗੱਲ ਤਾਂ ਠੀਕ ਹੈ, ਸਾਰੇ ਪਰਿਵਾਰ 'ਚ ਹੈ ਭਾਈ।
ਇਹ ਤਾਂ ਗੱਲ ਵੀਰੇ ਮੰਨਣ ਯੋਗ ਆ, ਜਿਹੜੇ ਮੁਸਲਮਾਨਾਂ ਦੇ ਹਰੇਕ ਚੀਜ਼ ਦੇ ਵਿੱਚ ਹੁਨਰ ਤਾਂ ਅੱਲਾ ਨੇ ਸਪੈਸ਼ਲ ਪਾਇਆ।
ਸਪੈਸ਼ਲ ਪਾਉਂਦਾ ਹੈ।
ਹੈਂ?
ਸਪੈਸ਼ਲ ਪਾਉਂਦਾ ਜਿਹਨੂੰ ਪਾਉਂਦਾ।
ਮਲੇਰਕੋਟਲੇ ਮੈਂ ਗਿਆ, ਜਾਨਾ ਰਹਿਣਾ, ਲੋਕਾਂ ਦੇ ਹੱਥਾਂ 'ਚ ਹੁਨਰ ਸਪੈਸ਼ਲ ਆ। ਜਿਹੜਾ ਡਾਕਟਰ ਬਣਦਾ ਨਾ ਮੁਸਲਮਾਨ, ਸਿਰੇ ਦਾ ਡਾਕਟਰ ਆ।
ਇਹ ਹੁਨਰ ਦਾ ਫਿਰ ਅਸਲ ਵਿੱਚ ਅੱਲਾ ਦਿਮਾਗ ਦਿੰਦਾ ਹੈ, ਦਿਮਾਗ ਨਾਲ ਹੁਨਰ ਬਣਦਾ ਹੈ।
ਅੱਛਾ।
ਹੋਰ ਕੋਈ ਵੀ ਹੈ, ਦਿਮਾਗ ਨਾਲ। ਹੁਣ ਅਗਲਾ ਨਿਰੀ ਪੂਰੀ ਪੜ੍ਹਾਈ ਵੀ ਕਰਦਾ ਹੈ। ਕੱਲੀ ਪੜ੍ਹਾਈ ਨਾਲ ਵੀ ਨਹੀਂ, ਕੱਲਾ ਦਿਮਾਗ ਵੀ ਕਰੂ ਕੰਮ। ਜੇ ਪੜ੍ਹਾਈ ਦਿਮਾਗ ਹੋਊਗਾ ਤਾਂ ਪੜ੍ਹਾਈ ਹੋਊ।
ਹਾਂ, ਇਹ ਤਾਂ
ਨਹੀਂ ਦਿਮਾਗ ਤੋਂ ਬਿਨਾਂ ਪੜ੍ਹਾਈ ਵੀ ਨਹੀਂ ਹੁੰਦੀ।
ਇਹ tokra ਕਿੰਨੇ ਕੁ ਟਾਈਮ 'ਚ ਬਣ ਜਾਂਦਾ ਇੱਕ ਵੀਰੇ?
ਲੱਗ ਜਾਂਦਾ ਹੈ 2-1.5 ਘੰਟਾ।
1.5 ਘੰਟਾ? ਤੁਸੀਂ ਨੇ ਕਿੱਥੋਂ ਸਿੱਖਿਆ ਤੀ ਇਹ?
ਮੈਂ ਤਾਂ ਆਪ ਹੀ ਸਿੱਖਿਆ ਸੀ ਹੌਲੀ ਹੌਲੀ।
ਅੱਛਾ। ਹੋਰ ਟੋਕਰੇ ਤੋਂ ਬਿਨਾਂ ਕੀ ਬੁਣਨਾ ਜਾਣਦੇ ਹੋ?
ਹੋਰ ਤਾਂ ਹੁਣ ਕੰਮ ਤਾਂ ਖੇਤੀ ਪੱਤੀ ਦੇ ਕਰਦੇ ਰਿਹਾ ਪਹਿਲਾਂ।
ਅੱਛਾ।
ਹੁਣ ਤਾਂ ਕੀ ਖੇਤੀ ਦਾ ਵੀ ਨਹੀਂ ਕੁਛ ਹੈਗਾ ਕੰਮ ਚੱਲਦਾ। ਹੁਣ ਤਾਂ ਕੁਛ ਕਾਸੇ ਜੋਗੇ ਹੈ ਹੀ ਨਹੀਂ। ਹੁਣ ਤਾਂ ਆਹੀ ਆਹੀ ਕੰਮ ਮੈਂ ਇਹ ਵੀ ਹੌਲੀ ਹੌਲੀ ਕਰ ਲੈਣਾ।
ਅੱਛਾ।
ਚੱਲ ਨਹੀਂ ਤਾਂ ਹੁਣ ਬੰਦ ਆ ਕੰਮ।
ਉਮਰ ਕਾਰਨ ਆ ਜਾਂ ਹੋਰ ਕੋਈ ਕਾਰਨ ਆ?
ਉਮਰ ਦੀ ਤਾਕਤ ਘਟ ਗਈ।
ਅੱਛਾ।
ਉਮਰ ਦੇ ਕਾਰਨ ਤਾਕਤ ਘਟ ਗਈ। ਕਮਜ਼ੋਰੀ ਪਈ ਜਾਂਦੀ ਹੈ। ਤਾਕਤ ਘਟਣ ਨਾਲ।
ਕਿੰਨੇ ਸਾਲ ਦੀ ਉਮਰ ਹੋ ਗਈ ਵੀਰੇ?
77 ਸਾਲ ਦੀ ਹੋ ਗਈ।
71 ਦੀ?
77।
70 ਦੀ। ਫਿਰ ਉਮਰ ਤਾਂ ਕੋਈ ਜ਼ਿਆਦਾ ਹੀ ਨਹੀਂ ਹੈਗੀ।
ਤਿੰਨ ਘੱਟ 80 ਦੀ।
ਅੱਛਾ, ਅੱਛਾ, ਬੰਦਾ 90 ਸਾਲ ਤੱਕ ਚੱਲੀ ਜਾਂਦਾ ਵਧੀਆ।
ਐਂ ਤਾਂ ਚੱਲੀ ਜਾਂਦਾ, ਫਿਰ ਮੈਂ ਇਹ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਕਰਕੇ।
ਹਾਂ।
ਉਹ ਡੀਪਾ ਪੈਰ ਪੂਰ ਤੇ ਡੀਪਾ ਦੀ ਕਿਰਾ।
ਅੱਛਾ, ਅੱਛਾ।
ਉਹਦੇ ਕਰਕੇ ਥੋੜ੍ਹੀ ਜਿਹੀ ਢੂਹੀ ਨੂੰ ਪ੍ਰੋਬਲਮ ਹੋ ਗਈ, ਢੂਹੀ ਕਰਕੇ ਉਹ ਨਹੀਂ ਹੁੰਦਾ। ਢੂਹੀ ਤੋਂ ਥੋੜ੍ਹਾ ਜਿਹਾ ਨੱਕ ਵੱਟੀ ਦਾ। ਹੁਣ ਤੁਰਿਆ ਨਹੀਂ ਜਾਂਦਾ, ਇਸ ਕਰਕੇ ਤਾਂ ਮੈਂ ਸਾਈਕਲ ਰੱਖਦਾ ਹਰ ਵਕਤ ਕੋਲੇ। ਤੁਰਨ ਦੀ ਤਕਲੀਫ ਮੰਨਦਾ। ਜਿੱਧਰ ਨੂੰ ਜਾਂਦਾ ਸਾਈਕਲ ਤੇ ਜਾਂਦਾ, ਸਾਈਕਲ ਤੇ ਚਾਹੇ 20 ਕੋਹ ਵਗ ਜਾਂ, ਐਂ ਬੈਠਾ ਤਾਂ।
ਅੱਛਾ।
ਹੁਣ ਬੈਠਣ ਕਰਕੇ ਹਰੇਕ ਬੰਦਾ ਬੈਠ ਵੀ ਨਹੀਂ ਸਕਦਾ।
ਹੁਣ ਅੱਜ ਕੱਲ੍ਹ ਜਦ ਦਰਸ਼ਨ ਸਰਪੰਚ ਸੀ।
ਅੱਛਾ, ਅੱਛਾ। ਤੇ ਇਹ ਤੁਸੀਂ ਉਦੋਂ ਤਾਂ ਬਹੁਤ ਲੋਕਾਂ ਦੀ ਡਿਮਾਂਡ ਹੋਊਗੀ ਵੀ ਹਾਂ।
ਜਦ ਤਾਂ ਬਥੇਰੀ ਸੀ।
ਹਾਂ, ਪਹਿਲਾਂ ਹੀ ਬੁੱਕ ਕਰ ਦਿੰਦੇ ਹੋਣੇ ਹੈਂ?
ਹਾਂ, ਜਦ ਤਾਂ ਆਮ ਚੱਲਦਾ ਸੀ ਕੰਮ। ਜਦ ਤਾਂ ਕੰਮ ਆਮ ਚੱਲਦਾ ਸੀ।
ਹੁਣ ਤਾਂ ਕੋਈ ਕੋਈ ਵਿਰਲਾ ਵਿਰਲਾ ਹੀ ਟੋਕਰੇ ਬਣਾਉਂਦਾ।
ਹੁਣ ਤਾਂ ਕੋਈ ਕੋਈ ਓ ਬਣਾਉਂਦਾ।
ਕੀ ਕਾਰਨ ਸਮਝਦੇ ਹੋ ਵੀ ਕਿਉਂ ਨਹੀਂ ਬਣਾਉਣੋਂ ਹਟ ਗਏ?
ਇੱਕ ਤਾਂ ਕੰਮ ਘਟ ਗਏ। ਕੰਮ ਘਟ ਗਏ, ਮਸ਼ੀਨਾਂ ਆ ਗਈਆਂ, JCB ਨਾਲ ਚੱਕ ਕੇ ਅਗਲਾ ਭਰਾ ਲੈਂਦਾ, ਲਿਫਟ ਨਾਲ ਲਾਹ ਦਿੰਦੇ ਨੇ। ਹੁਣ ਤਾਂ ਇਹ ਹੋ ਗਿਆ ਇੱਕ ਤਾਂ ਕੰਮ। ਇੱਕ ਬਾਕੀ ਭਾਈ ਮਸ਼ੀਨਾਂ ਦੇ ਜਿਹੜੇ ਇਹਦਾ ਕੰਮ ਹੈ ਸਾਰਾ, ਇਹਦਾ ਆਪਣਾ ਮਸ਼ੀਨਰੀ ਦਾ। ਹੁਣ ਟਰੈਕਟਰਾਂ ਨਾਲ ਅਗਲਾ ਚੱਕ ਕੇ ਬਾਹਰ ਰੇਹੜਿਆਂ ਨਾਲ ਲੈ ਜਾਂਦੇ ਨੇ ਉਹਦੇ ਵਿੱਚ। 100, 125 ਰੁਪਏ ਬਣ ਜਾਂਦਾ।
100 ਰੁਪਈਆ ਜਾਂ 125 ਰੁਪਈਆ?
ਹਾਂ, ਤੇ ਹਜ਼ਾਰ tokra ਜੇ ਬੜਾ ਹੋਊਗਾ, ਵੱਧ ਬਣ ਜਾਂਦੇ ਨੇ। ਨਹੀਂ, 100 ਕੁ ਰੁਪਈਆ tokra ਚੱਲਦਾ।
ਅੱਛਾ, ਬਣਦਾ ਇਹ toot ਦੀਆਂ ਸੱਟੀਆਂ ਦਾ ਹੀ ਹੈ, ਹਨਾ?
toot ਦੀਆਂ ਦਾ ਹੀ ਬਣੂ।
ਇਹ ਕੀ ਖਾਸੀਅਤ ਹੈ ਇਹ 'ਚ?
ਖਾਸੀਅਤ ਇਹਦੀ ਲਚਕ ਜ਼ਿਆਦੇ ਹੈ, ਗੋਸ਼ੇ 'ਚ ਟੁੱਟ ਜਾਂਦੀ ਹੈ, ਮੜਕਦੀ ਹੈ।
ਜਿੱਧਰ ਨੂੰ ਮਰਜ਼ੀ ਮੋੜ ਲਾ, ਹਨਾ?
ਇਹਨੂੰ ਜਿਵੇਂ ਮਰਜ਼ੀ ਮੋੜ ਲੈ। ਗਾਉਣ ਵਾਲੇ ਨੇ ਸਹੀ ਓ ਗਾਇਆ ਹੈ। ਯਾਰੀ ਕਹਿੰਦਾ ਜੱਟ ਦੀ toot ਦਾ ਮੋਛਾ ਕਦੇ ਨਹੀਂ ਵਿਚਾਲੋਂ ਟੁੱਟਦੀ, ਲਟਕੀ ਜਾ ਛਟੀ ਨਾਲ, ਟੁੱਟਦੀ ਨਹੀਂ।
ਅੱਛਾ।
ਛਟੀ ਫੜ ਕੇ ਚਾਹੇ ਕੁਇੰਟਲ ਵਜ਼ਨ ਲਟਕਾ ਦੇ, ਇਹਨੇ ਟੁੱਟਣਾ ਥੋੜ੍ਹਾ ਹੈ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ ਵੀਰੇ।
ਗਾਉਣ ਵਾਲੇ ਵੀ ਤਾਂ ਹੀ ਗਾਉਂਦੇ ਨੇ।
ਹਾਂ, ਤੱਤ ਕੱਢ ਕੇ ਗਾਉਂਦੇ ਨੇ।
ਤੱਤ ਕੱਢ ਕੇ। ਹੁਣ ਕਹਿੰਦੇ ਨੇ ਚਮਕੀਲਾ ਗੰਦੇ ਗਾਉਂਦਾ ਹੈ। ਮੈਂ ਕਿਹਾ ਜਿਹੋ ਜਿਹਾ ਜ਼ਮਾਨਾ, ਉਹੋ ਜਿਹਾ ਗਾਉਂਦਾ ਉਹ।
ਉਹਦੇ ਵਰਗਾ ਤਾਂ ਕੋਈ ਕਲਾਕਾਰ ਨਹੀਂ ਬਣਿਆ।
ਹੋਰ ਗੰਦੇ ਕਾਹਨੂੰ, ਤੇ ਉਹ ਤਾਂ ਉਹਦੇ ਜ਼ਮਾਨੇ ਦੇ ਅਖਤਿਆਰ ਸੀ। ਜਿਹੋ ਜਿਹਾ ਜ਼ਮਾਨਾ ਚੱਲਦਾ ਸੀ, ਉਹੋ ਜਿਹਾ ਗਾਉਂਦਾ ਸੀ ਉਹ।
ਬਿਲਕੁਲ। ਕਦੇ ਖਾੜਾ ਖੂੜਾ ਦੇਖਿਆ ਵੀਰੇ ਉਹਦਾ?
ਖਾੜਾ ਨਹੀਂ ਮੈਂ ਦੇਖਿਆ ਕਦੇ, ਬਸ ਗੀਤ ਹੀ ਸੁਣੇ ਨੇ। ਗੀਤ ਵੀ ਜਾਣੀ ਗੀਤਾਂ ਦਾ ਮੈਨੂੰ ਸ਼ੌਂਕ ਹੀ ਘੱਟ ਹੈ।
ਅੱਛਾ।
ਮੈਂ ਤਾਂ ਜ਼ਿਆਦਾ ਕਵਿਸ਼ਰੀ ਸੁਣ ਕੇ ਰਾਜੀ ਸੀ।
ਅੱਛਾ, ਕਵਿਸ਼ਰੀ ਸੁਣੀ।
ਹਾਂ।
ਕਿਹੜਾ ਕਵਿਸ਼ਰੀ ਜ਼ਿਆਦਾ ਸੁਣਿਆ ਤੁਸੀਂ ਨੇ?
ਕਵਿਸ਼ਰੀ ਤਾਂ ਸਾਰੇ ਛੇਕੜ ਸਾਰੇ ਸੁਣੇ ਨੇ।
ਬਾਬੂ ਰਾਜਬ ਅਲੀ?
ਉਹਦਾ ਨਹੀਂ ਸੁਣਿਆ ਹੈਗਾ। ਆਹ ਦੇਖਾ ਮੇਰੇ ਕੋਲੇ ਹੁਣ ਇੱਥੇ ਮੇਰਾ ਬਸ ਯਾਰ ਦੀ ਕਵਿਸ਼ਰੀ ਸਾਰਿਆਂ ਦੀ ਵਧੀਆ ਹੈ। ਗੁਰਨਾਮ ਹੋਰੀਂ, ਪਾਤੜਾਂ ਨਸੀਬ ਵਰਗੇ, ਦਿੜਬੇ ਵਾਲੇ ਫੱਕਰ ਵਰਗੇ ਸਾਰੇ ਸੁਣੇ ਹੋਏ ਨੇ।
ਅੱਛਾ, ਅੱਛਾ।
ਹਾਂ, ਕਵਿਸ਼ਰੀਆਂ ਦੀ ਜ਼ਿਆਦਾ ਉਹ ਤੇ ਸ਼ੌਂਕ ਸੀ ਮੈਨੂੰ ਪਹਿਲਾਂ ਤੋਂ ਹੀ। ਪਹਿਲਾਂ ਨਿਆਣੇ ਹੁੰਦੇ ਚਿੱਠੇ ਚੁੱਠੇ ਪੜ੍ਹਦੇ ਹੁੰਦੇ ਤੇ।
ਚਿੱਠੇ ਚੁੱਠੇ ਪੜ੍ਹਨ ਨਾਲ ਫਿਰ।
ਅੱਛਾ।
ਹਾਂ, ਚਿੱਠੇ।
ਕਹਿੰਦੇ ਜੇ ਕਵੀਸ਼ਰੀ ਗਾਉਣ ਲੱਗਣ ਤਾਂ ਚਿੱਠੇ ਪੜ੍ਹਨੇ ਜ਼ਰੂਰੀ ਨੇ, ਹੈਂ?
ਚਿੱਠਾ, ਜਿਹੜੀ ਕਵੀਸ਼ਰੀ ਆ, ਉਹ ਚਿੱਠਾ ਹੀ ਹੁੰਦਾ ਹੈ। ਕਵੀਸ਼ਰੀ ਦੇ ਹੀ ਚਿੱਠਾ ਬਣਾਉਂਦੇ ਤੇ ਅੱਗੇ। ਅੱਛਾ। ਕਵੀਸ਼ਰੀ ਦੇ ਚਿੱਠੇ ਛਾਪ ਦਿੰਦੇ ਤੇ। ਹੁਣ ਉਹ ਰੀਲਾਂ ਛਪਦੀਆਂ ਨੇ ਗਾਉਣ ਵਾਲਿਆਂ ਦੇ, ਹੁਣ ਤਾਂ ਤੂੰਬਿਆਂ ਨਾਲ ਗਾਉਂਦੇ ਨੇ, ਬਸ ਗੱਲ ਤਾਂ ਇਹੀ ਹੈ।
ਹਾਂ, ਕੋਈ ਚਿੱਠਾ ਯਾਦ ਹੈਗਾ ਤੁਹਾਡੇ ਕੋਈ, ਜਿਹੜਾ ਲੋਕ ਤੱਤ ਹੋਵੇ?
ਹੁਣ ਨਹੀਂ ਕੋਈ ਏਦਾਂ ਯਾਦ ਹੈਗਾ।
ਕੋਈ ਮਾੜੀ ਮੋਟੀ ਦੋ ਚਾਰ ਲਾਈਨਾਂ।
ਹੁਣ ਤਾਂ ਸਭ ਉਹ ਕਰੇ ਪਏ ਨੇ, ਸਭ ਭੁੱਲ ਭੁੱਲ ਗਏ।
ਨਹੀਂ, ਨਹੀਂ, ਦੋ ਚਾਰ ਲਾਈਨਾਂ ਕੋਈ ਸੁਣਾ।
ਦੋ ਚਾਰ ਲਾਈਨਾਂ ਤਾਂ ਆਹੀ ਆ ਵੀ ਕਹਿੰਦਾ ਹੈ ਅਖਤਿਆਰ ਖੁਦਾ ਦੇ ਨੀ, ਕਹਿੰਦੇ ਭੈਣੇ ਕੰਗਲਿਆਂ ਨੂੰ ਰਾਜ ਬਹਾ ਦੇ। ਲਾਈਨ ਆਇਆ ਸੀ? ਕਹਿੰਦਾ ਜੀ ਨਾ ਜੀ, ਇਹ ਤਾਂ ਕੋਈ ਆਇਆ ਹੀ ਨਹੀਂ। ਕਹਿੰਦਾ ਜਿੱਦੇ ਤੁਸੀਂ ਪਹਿਲਾਂ ਦਬਾ ਗਏ ਤੇ ਇੱਕ ਦਿਨ ਉਹਦੇ ਆਇਆ ਸੀ। ਅੱਛਾ। ਮੁੜ ਕੇ ਕਹਿੰਦਾ ਮੈਂ ਦੇਖਿਆ ਹੀ ਨਹੀਂ ਇਹ। ਫੇਰ ਉਹਨੂੰ ਗੰਗਾ ਤੇ ਡਿਊਟੀ ਲਾਈ ਤੀ।
ਆਹੋ, ਇਹ ਤਾਂ ਕੋਈ ਪਤਾ ਨਹੀਂ ਲੱਗਦਾ, ਹਨਾ?
ਹਾਂ, ਕੋਈ ਪਤਾ ਨਹੀਂ ਵੀ ਕੀ ਬਣ ਜੇ। ਫੇਰ ਉਹਦੇ ਗੰਗਾ ਤੇ ਡਿਊਟੀ ਲਾਈ, ਫੇਰ ਉੱਥੇ ਜਾ ਕੇ ਗੰਗਾ ਤੇ ਜਾ ਕੇ ਡਿਊਟੀ ਲਾ ਕੇ ਜਦ ਉਹ ਬਹਿ ਗਿਆ, ਕਹਿੰਦਾ ਵੀ, ਕਹਿੰਦਾ ਜਿੰਨਾ ਕੁ ਕਹਿੰਦਾ ਲੇਟ ਹੋਇਆ ਸੀ, ਕਹਿੰਦਾ ਓਨਾ ਰੱਬ ਨੇ ਐਡਵਾਂਸ ਕਰਤਾ। ਅੱਛਾ। ਕਹਿੰਦਾ ਇੱਥੇ ਕਹਿੰਦਾ ਹੁਣ ਰੱਬ ਦਾ ਨਾਂ ਲਈਂ ਜਾਂ ਜਦ ਮਰਜ਼ੀ ਨਹਾ, ਜਦ ਮਰਜ਼ੀ ਉਹ ਕਰ। ਕਹਿੰਦਾ ਬਸ ਜਿਹੜਾ ਕੋਈ ਲੱਕੜੀਆਂ ਵਾਲੇ, ਕਿਸੇ ਦਾ ਕੋਈ ਬੰਦਾ ਮਰਿਆ ਹੋਇਆ ਆਊਗਾ, ਉਹ ਕਹਿੰਦਾ ਦਾਦਾ ਪੋਤਾ ਨਾਂ ਲਿਖ ਲਿਆ, ਕਿਹਦਾ ਪੁੱਤ, ਕਿਹਦਾ ਪੋਤਾ। ਕਹਿੰਦਾ ਬਸ ਇੱਥੇ ਹੀ ਲੱਕੜੀਆਂ ਕਹਿੰਦਾ ਆਪ ਹੀ ਲਿਆਊ ਅਗਲਾ। ਹਾਂ। ਉਰੇ ਆਉਣਗੀਆਂ ਆਪਣੇ ਕੋਲੇ, ਸ਼ਮਸ਼ਾਨ ਘਾਟ ਚ ਚੂੜੇ ਦਾ ਠੇਕਾ ਸੀ।
ਅੱਛਾ, ਅੱਛਾ।
ਭੰਗੀ ਦਾ। ਉਹਨੇ ਫਿਰ ਉੱਥੇ ਡਿਊਟੀ ਲਾ ਦਿੱਤੀ ਉਹਦੀ।
ਠੀਕ ਹੈ।
ਉੱਥੇ ਡਿਊਟੀ ਲਾਈ ਹੋਈ। ਬਸ ਫਿਰ ਉੱਥੋਂ ਉਹਨੇ ਭੋਜਨ ਬਣਾਇਆ। ਜਦ ਭੋਜਨ ਬਣਾਇਆ, 31 ਦਿਨ ਦਾ ਭੁੱਖਾ ਸੀ, ਇੱਕ ਮਹੀਨਾ ਇੱਕ ਦਿਨ ਹੋ ਗਿਆ ਜੀ।
ਅੱਛਾ।
31 ਦਿਨ ਦਾ ਭੁੱਖਾ ਸੀ, ਜਦ ਉੱਥੇ ਭੋਜਨ ਬਣਾਇਆ, ਭੋਜਨ ਬਣਾ ਕੇ ਲੱਗਿਆ ਛਕਣ, ਜਿਹੜਾ ਬਿਛਵਾ ਮਿੱਤਰ ਉਹਦੇ ਗੈਲ ਪਿਆ ਹੋਇਆ ਸੀ।
ਹਾਂ।
ਜਦੇ ਆ ਕੇ ਫੇਰ ਅਲਖ ਜਗਾਤੀ। ਕਹਿੰਦਾ, ਜੈ ਹੋ ਦਾਨੀ, ਜੈ ਹੋ ਛਤਰੀ, ਜੈ ਹੋ ਬਹਾਦਰ। ਕਹਿੰਦਾ ਰਾਜਾ ਖੁਸ਼ ਹੋ ਗਿਆ। ਕਹਿੰਦਾ ਉਹ ਕਹਿੰਦਾ ਇੱਕ ਮਹੀਨਾ ਹੋ ਗਿਆ, ਕਹਿੰਦਾ ਅੱਜ ਦੇਖੀ ਆ ਪੰਡਤ ਦੀ ਰੂਹ। ਕਹਿੰਦਾ ਦੱਸੋ ਪੰਡਤ ਜੀ ਕੀ ਚਾਹੀਦਾ ਹੈ? ਆਹ ਮੇਰੇ ਤਨ ਤੇ ਦੋ ਬਸਤਰ ਨੇ, ਬਸਤਰ ਚਾਹੀਦੇ ਤਾਂ ਦੱਸੋ। ਖਾਣਾ ਤਾਂ ਦੱਸੋ। ਕਹਿੰਦਾ ਜੀ ਭੁੱਖ ਲੱਗੀ ਹੈ, ਭੋਜਨ ਹੀ ਛਕਣਾ ਹੈ। ਦੇਖਣ ਦਾ ਕਹਿੰਦਾ ਇਹੀ ਕੁਛ ਸੀ ਵੀ ਦਿੰਦਾ ਕਿ ਨਹੀਂ ਦਿੰਦਾ। ਇੱਕ ਮਹੀਨਾ ਭੁੱਖੇ ਨੂੰ ਹੋ ਗਿਆ। ਉਹ ਕਹਿੰਦਾ ਜੀ ਖਾਣਾ, ਉਹਨੇ ਥਾਲੀ ਚੱਕ ਕੇ ਉਹਦੇ ਮੂਹਰੇ ਰੱਖਤਾ। ਥਾਲੀ ਚੱਕ ਕੇ ਉਹਦੇ ਮੂਹਰੇ ਰੱਖਿਆ ਹੋਇਆ, ਪੰਡਤ ਤਾਂ ਸਾਰੀ ਸਮੇਟ ਗਿਆ। ਕਹਿੰਦਾ ਕਿ ਵੀ ਹੋਰ, ਕਹਿੰਦਾ ਵੀ ਭਗਤਾ ਭੋਜਨ ਬਹੁਤ ਵਧੀਆ ਸੀ, ਸਵਾਦ ਬਹੁਤ ਸੀ। ਕਹਿੰਦਾ ਹੋਰ ਹੈਗਾ? ਕਹਿੰਦਾ ਜੀ ਹੋਰ ਤਾਂ ਹੈ ਨਹੀਂ, ਮੈਂ ਨੌਕਰ ਹਾਂ, ਇਹ ਰਾਸ਼ਦ ਹੋਰ ਰਾਸ਼ਦ ਵੀ ਨਹੀਂ। ਕਹਿੰਦਾ ਤੁਹਾਡਾ ਨਿਉਣਾ ਕੱਲ੍ਹ ਨੂੰ ਰਿਹਾ।
ਕਹਿੰਦਾ, "ਤੁਹਾਡੀ ਅਸੀਂ ਰਹਿ ਗਏ ਭੁੱਖੇ।" ਕਹਿੰਦਾ, "ਤੁਹਾਡੀ ਆਂਦਰਾਂ," ਕਹਿੰਦਾ, "ਮੈਨੂੰ ਕੀ ਅਸੀਸ ਦੇਣਗੀਆਂ? ਤੁਸੀਂ ਭੁੱਖੇ ਰਹਿ ਗਏ। ਤੁਹਾਡਾ," ਕਹਿੰਦਾ, "ਨਿਉਂਦਾ ਕੱਲ੍ਹ ਨੂੰ ਰਿਹਾ। ਅੱਛਾ। ਕੱਲ੍ਹ ਨੂੰ ਆ ਜਾਓ," ਕਹਿੰਦਾ, "ਕੱਲ੍ਹ ਨੂੰ ਮੈਂ ਰਾਸ਼ਨ ਹੋਰ ਲਿਆਊਂ।" ਦੂਜੇ ਦਿਨ ਭਾਈ ਰਾਸ਼ਨ ਹੋਰ ਲਿਆਂਦਾ, ਬਣਾ ਕੇ ਰੱਖ ਲਿਆ। ਉਹ ਦੇਖੀ ਜਾਂਦਾ ਹੈ, 12 ਵਜੇ ਦਾ ਵੇਲਾ ਸੀ ਵੀ 12 ਵਜੇ ਆ ਜੂ। ਪੰਡਤ ਤਾਂ ਆਇਆ ਈ ਨਾ, ਕਹਿੰਦਾ 4 ਵੱਜ ਗਏ। ਜਦ 4 ਵੱਜ ਗਏ, ਦੇਖਦਾ ਹੈ ਵੀ ਆਇਆ ਨਹੀਂ, ਕੋਈ ਕੰਮ ਹੋ ਗਿਆ ਹੋਊ, ਚੱਲ। ਚੱਲ ਫੇਰ ਕਹਿੰਦਾ 4 ਵਜੇ ਤੋਂ ਬਾਅਦ ਕਹਿੰਦਾ ਉਹਦੇ ਵਾਲਾ ਭੋਜਨ ਉਹਨੇ ਤਾਂ ਫੜਾ ਤਾ ਗੰਗਾ 'ਚ। ਲੈ ਕਹਿੰਦਾ, "ਗੰਗਾ ਦੇਵੀ, ਜੇ ਪੰਡਤ ਆ ਗਿਆ ਤੈਨੂੰ ਭੋਜਨ ਦੇਣਾ ਪਊ।" ਉਹਨੇ ਥਾਲ ਧੋ ਕੇ ਕਹਿੰਦਾ ਪਰਾਂ ਰੱਖ ਤਾ। ਆਪਦੇ ਵਾਲੇ ਹਿੱਸੇ ਨੂੰ ਜਦ ਲੱਗਿਆ ਖਾਣ, ਜਦੇ ਪੰਡਤ ਨੇ ਆ ਕੇ ਅਲਖ ਜਗਾ ਤੀ। ਅੱਛਾ। ਉਹ ਕਹਿੰਦਾ ਵੀ, ਕਹਿੰਦਾ ਨਿਉਂਦਾ ਦੇ ਕੇ ਕਹਿੰਦਾ ਮੇਰੇ ਵਰਗੇ ਰਿਸ਼ੀਆਂ ਨੂੰ, ਕਹਿੰਦਾ ਭੋਜਨ ਫੇਰ ਛਕਣਾ ਆਪ ਪਹਿਲਾਂ। ਕਹਿੰਦਾ, "ਲੈ ਤਕੜਾ ਹੋ ਜਾ, ਮੈਂ ਹੁਣ ਤੈਨੂੰ ਸ਼ਰਾਪ ਦਿੰਨਾ।" ਉਹ ਕਹਿੰਦਾ, "ਜੀ ਸ਼ਰਾਪ ਤਾਂ ਨਾ ਦਿਓ।" ਕਹਿੰਦਾ, "ਜੇ ਤਾਕਤ ਹੈ ਕੁਛ ਤੇਰੇ 'ਚ ਕਲਾ, ਤਾਂ," ਕਹਿੰਦਾ, "ਮੈਨੂੰ ਉਹੀ ਭੋਜਨ ਕੱਢ ਕੇ ਲਿਆ ਕੇ ਦੇ।" ਪੰਡਤ ਅੜ ਗਿਆ। ਅੱਛਾ। ਹਾਂ, ਕਹਿੰਦਾ, "ਜੀ ਕੋਈ ਗੱਲ ਨਹੀਂ, ਮੈਂ ਮੇਰੇ ਮਾਲਕ ਅੱਗੇ ਬੇਨਤੀ ਕਰਦਾ, ਸ਼ਾਇਦ ਤੁਹਾਨੂੰ ਉਹੀ ਭੋਜਨ ਮਿਲ ਜੂ।" ਉਹਨੇ ਉਹੀ ਕੰਮ ਕਰਿਆ, ਬੇਨਤੀ ਕਰੀ। ਭਾਈ ਥਾਲ ਤਿਰਦਾ ਆ ਗਿਆ ਉੱਤੇ, ਉੱਕਣੇ ਲੱਗਿਆ ਲਗਾਇਆ।
ਇਹ ਗੱਲ ਵੀਰੇ ਸੱਚੀ ਆ?
ਭਾਈ ਸੱਚੀ ਆ, ਖਾਨੀ ਝੂਠੀ ਆ, ਲਿਖੀਆਂ ਹੋਈਆਂ ਨੇ, ਬੰਦੇ ਨੇ ਕੌਣ ਹੀ ਸੁਣੇ ਹੋਏ ਨੇ ਆਪਣੇ।
ਸ਼ਾਸਤਰਾਂ 'ਚ ਲਿਖੀਆਂ ਹੋਈਆਂ ਨੇ।
ਹਾਂ, ਹਾਂ। ਕਹਿੰਦੇ ਫਿਰ ਉਹ ਭਗਤ ਸੀ, ਰਾਜਾ ਸੀ ਜਿਹੜਾ, ਭਗਤੀ ਕਰਦਾ ਸੀ ਨਾ, ਸਹੀ ਉਹ ਸੀ। ਚੱਲ ਉਹਨੂੰ ਭਾਈ ਕਹਿੰਦੇ ਉਹ ਕੋਲੇ ਭੋਜਨ ਲੱਗਿਆ ਲਗਾਇਆ ਆ ਗਿਆ। ਉਹਨੇ ਕੀ ਕਰਿਆ, ਉਹਦੇ ਮੂਹਰੇ ਰੱਖ ਤਾ, "ਲਓ ਜੀ," ਕਹਿੰਦਾ, "ਛਕ ਲਓ।" ਮੂਹਰੇ ਰੱਖਿਆ ਹੋਇਆ, ਉਹਨੇ ਇੱਕ ਬੁਰਕੀ ਲਾਈ, ਇੱਕ ਬੁਰਕੀ ਲਾ ਕੇ ਕਹਿੰਦਾ, "ਜੀ ਬਸ।" ਉਹ ਫਿਰ ਰਾਜਾ ਕਹਿੰਦਾ, "ਜੀ ਹੋਰ ਤਾਂ ਛਕ ਲਓ।" ਕਹਿੰਦਾ, "ਬਸ।" ਕਹਿੰਦਾ, "ਇਹ ਤੇਰੇ ਭੋਜਨ ਨੇ," ਕਹਿੰਦਾ, "ਤਿੰਨ ਤਰਲੋਕੀ ਦੇ ਦੇਵਤੇ ਰਜਾ ਤੇ, ਤੇਰੇ ਭੋਜਨ ਨੇ ਤਿੰਨ ਤਰਲੋਕੀ ਦੇ ਦੇਵਤੇ ਰਜਾ ਤੇ।" ਕਹਿੰਦਾ, "ਇਹ ਤੇਰਾ ਭੋਜਨ ਸੀ ਤਪ ਦਾ, ਵੀ ਤਪ ਕਰਿਆ ਹੋਇਆ, ਮਹੀਨਾ ਭੁੱਖਾ ਸੀ। ਅੱਛਾ। ਮਹੀਨੇ ਦਾ ਭੁੱਖੇ ਦਾ ਤੈਂ ਫੇਰ ਚੱਕ ਕੇ ਮੇਰੇ ਮੂਹਰੇ ਰੱਖ ਤਾ।" ਕਹਿੰਦਾ, "ਇਹ ਤਿੰਨ ਤਰਲੋਕੀ ਦੇ ਦੇਵਤੇ ਰਜਾ ਤੇ।" ਚੱਲ ਕਹਿੰਦਾ ਫੇਰ ਉੱਥੋਂ ਆ ਗਿਆ। ਫੇਰ ਕਹਿੰਦਾ, "ਰਾਣੀ ਨੂੰ ਨਾ ਦੇਖੀਏ।"
ਰਾਣੀ ਭਾਈ ਪੰਡਤ ਦੇ ਇੱਕ ਦੇ ਵਿਕੀ ਹੋਈ ਤੀ ਬੁੜ੍ਹੇ ਦੇ। ਉਹ ਕਹਿੰਦੀ, ਜਦ ਉਹ ਵਿਕੀ ਆ, ਕਹਿੰਦੀ, "ਪੰਡਤ ਜੀ, ਕਰਾਵੋਗੇ ਕੀ?" ਕਹਿੰਦਾ, "ਧੀਏ," ਕਹਿੰਦਾ, "ਕੀ ਕਰਾਉਣਾ ਹੈ?" ਕਹਿੰਦਾ, "ਰੋਟੀ ਹੈ, ਪਕਾ ਦਿਆ ਕਰੀਂ।" ਕਹਿੰਦਾ, "ਮੈਂ ਤਾਂ ਕੱਲਾ ਹੀ ਆਂ, ਨਾ ਮੇਰੇ ਧੀ ਨਾ ਮੇਰੇ ਪੁੱਤ।" ਕਹਿੰਦਾ, "ਮੈਂ ਕੱਲਾ ਹੀ ਆਂ, ਬੰਦਗੀ 'ਚ ਲੇਟ ਹੋ ਜਾਂਦਾ, ਰੋਟੀ ਬਣਦੀ ਨਹੀਂ।" ਕਹਿੰਦਾ, "ਬਸ ਰੋਟੀਆਂ ਪਕਾ ਦਿਆ ਕਰੀਂ ਦੋ, ਆਪਾਂ ਖਾ ਲਿਆ ਕਰਾਂਗੇ।" ਉਹ ਮੁੰਡਾ ਕਹਿੰਦਾ, "ਮਾਂ," ਕਹਿੰਦਾ, "ਹੁਣ ਤੂੰ ਠੀਕ ਚਲੀ ਗਈ।" ਕਹਿੰਦਾ, "ਧੀਏ, ਕੌਣ ਹੈ?" ਕਹਿੰਦੀ, "ਚੱਲ ਕੋਈ ਹੋਇਆ, ਇਹ ਤਾਂ," ਕਹਿੰਦੀ, "ਰੱਬ ਦੇ ਬੰਦੇ ਨੇ, ਆਪਾਂ ਨੇ ਕੀ ਲੈਣਾ।" "ਨਾ," ਕਹਿੰਦਾ, "ਦੱਸ।" ਕਹਿੰਦੀ, "ਮੁੰਡਾ ਮੇਰਾ।" ਕਹਿੰਦਾ, "ਫਿਰ ਨਾਲ ਇਹਨੂੰ ਲੈ ਚੱਲ। ਆਪਾਂ," ਕਹਿੰਦਾ, "ਇਹਨਾਂ ਦੇ ਨਾਲ ਪਰਚੇ ਰਹਾਂਗੇ।" ਨਾਲੇ ਭਾਈ ਉਹਨੂੰ ਲੈ ਲਿਆ। ਅੱਛਾ। ਉਹਦੀ ਕੀਮਤ ਦੇਤੀ। ਲੈ ਕੇ ਵਗ ਗਿਆ ਉਹ। ਜਦ ਫਿਰ ਪੰਡਤ ਦੇ ਉਹ ਮੁੰਡਾ ਗਿਆ ਹੋਇਆ ਸੀ ਖੇਡਣ, ਜਾਂ ਵਿਸ਼ਵਾਮਿੱਤਰ ਉਹਦੇ ਕੰਨੀਓਂ ਆਇਆ ਉੱਥੋਂ ਗੰਗਾ ਤੋਂ। ਮੁੰਡਾ ਗਿਆ ਹੋਇਆ ਸੀ ਖੇਡਣ, ਕਹਿੰਦਾ, "ਉਹਨੂੰ ਨਾ ਦੇਖੀਏ ਕਿੱਥੇ ਹੈ।" ਉਹ ਜਾ ਕੇ ਦੇਖਿਆ ਭਾਈ ਬਾਗ 'ਚ ਮੁੰਡਾ ਨਾਲ ਫੁੱਲ ਤੋੜਦਾ ਹੈ। ਕਹਿੰਦਾ ਨਿੱਕਾ ਜਿਹਾ ਸੱਪ ਦਾ ਰੂਪ ਧਾਰ ਕੇ, ਬਹੁਤ ਜ਼ਹਿਰੀਲਾ ਨਾਗ। ਕਹਿੰਦਾ ਬਸ ਉਹਦੇ ਮੁੰਡੇ ਦੇ ਹੱਥ ਤੇ ਲੜ ਗਿਆ। ਮੁੰਡਾ ਜਦੀ ਕਹਿੰਦਾ ਦੁਹਾਈਆਂ ਪਾ ਕੇ ਡੀਪਿਆ, ਕਹਿੰਦਾ, "ਮੁੰਡੋ, ਮੇਰੀ ਮਾਂ ਨੂੰ ਸੁਨੇਹਾ ਦੇ ਦਿਓ ਵੀ ਤੇਰਾ ਪੁੱਤਰ ਸੱਪ ਨੇ ਡੱਸ ਤਾ।"
ਅੱਛਾ।
ਉਹ ਕਹਿੰਦਾ ਭਾਈ ਮੁੰਡੇ ਭੱਜੇ ਜਾਂਦੇ ਨੇ ਉਧਰ, ਮਾਂ ਦੇਖਦੀ ਐ ਵੀ ਮੇਰਾ ਪੁੱਤ ਆਹ ਜਵਾਕਾਂ 'ਚ ਗਿਆ ਤੀ, ਹੁਣ ਆਊਗਾ। ਉਹਨਾਂ ਨੇ ਜਾ ਕੇ ਸੁਨੇਹਾ ਦਿੱਤਾ, "ਮਾਈ, ਤੇਰਾ ਪੁੱਤ ਨਹੀਂ ਆਉਂਦਾ, ਤੇਰਾ ਪੁੱਤ ਤਾਂ ਸੱਪ ਨੇ ਡੱਸ ਤਾ, ਉਹ ਤਾਂ ਮਰ ਗਿਆ।" ਜਾ ਕੇ ਭਾਈ ਉੱਥੇ ਫਿਰ ਉਹ ਕਰੀ, ਜਾ ਕੇ ਬਾਗ 'ਚ ਦੇਖਿਆ ਜਦ ਉਹਨੇ ਰੋਈ ਕੁਰਲਾਈ, ਫੇਰ ਉਹੀ ਕੰਮ ਕਰਿਆ ਉਹਨੇ ਜਾ ਕੇ ਰਾਜੇ, ਉਹ ਜਾ ਕੇ ਕਹਿੰਦੀ, "ਚੱਲ ਦਾਹ ਤਾਂ ਕਰਨਾ ਹੀ ਹੈ, ਦਾਹ ਤਾਂ ਕਰਨੀ ਹੈ।" ਕਹਿੰਦੀ, "ਚੱਲ ਲੱਕੜਾਂ ਲੁੱਕੜਾਂ ਲੈ ਕੇ ਦਾਹ ਕਰਦੇ ਹਾਂ।" ਉਹ ਜਾ ਕੇ ਸ਼ਮਸ਼ਾਨ ਘਾਟ 'ਚ ਰਾਜਾ ਕਹਿੰਦਾ, "ਤੈਂ ਰਾਣੀ ਮੈਨੂੰ ਘੜਾ ਨਹੀਂ ਚੁਕਾਇਆ ਤੀ।" ਕਹਿੰਦਾ, "ਜਦ ਤੈਂ ਕਿਹਾ ਸੀ ਮੈਂ ਪੰਡਤਾਂ ਦੇ ਵਿਕੀ ਹੋਈ ਆਂ, ਫਿਰ ਪੰਡਤ ਮੇਰਾ ਪਿਤਾ ਜੀ ਮੈਨੂੰ ਕੀ ਕਹੂਗਾ ਵੀ ਨੀਚਾਂ ਨੂੰ ਘੜਾ ਚੁਕਾ ਕੇ ਆਈ ਆ, ਨੀਚ ਦੇ ਨੌਕਰ ਨੂੰ।" ਕਹਿੰਦੀ, "ਫਿਰ ਆਪਾਂ ਉਹੀ ਪਿਆਰ 'ਚ ਭਿੱਜ ਗਏ ਫਿਰ ਤਾਂ। ਜੇ ਕਹਿੰਦੀ ਮੈਂ ਤੈਨੂੰ ਘੜਾ ਚੁਕਾਤਾ ਆਪਣਾ," ਕਹਿੰਦੀ, "ਫਿਰ ਗਾਹਾਂ ਵਾਸਤੇ ਦਾ ਮਾਰਗ ਫੇਲ ਹੋ ਗਿਆ ਕੰਮ।" ਕਹਿੰਦੀ, "ਇੱਕ ਮੰਤਰ ਦੱਸ ਦਿੰਨੀ ਆਂ।" ਕਹਿੰਦੀ, "ਐਂ ਕਰ, ਘੜਾ ਚੱਕ ਕੇ ਲੈ ਜਾ ਪਾਣੀ 'ਚ ਡੂੰਘੇ 'ਚ, ਗਲ ਗਲ ਪਾਣੀ ਦੇ ਵਿੱਚ ਤੇ ਘੜਾ ਉੱਤੇ ਤਿਰਦਾ ਜਾਈ ਜਾਊਗਾ। ਜਦ ਗਲ ਗਲ ਪਾਣੀ ਜਾ ਰਿਹਾ, ਕਹਿੰਦੀ, ਮਾੜਾ ਜਿਹਾ ਨੀਵਾਂ ਹੋ ਕੇ ਸਿਰ ਲਾ ਲਈਂ।" ਚੱਕਿਆ ਨਹੀਂ ਜਾਂਦਾ ਸੀ ਘੜਾ ਉਹ ਤੋਂ, ਬਾਹਾਂ ਥੱਕ ਗਈਆਂ। ਫੇਰ ਇਹ ਜਦੇ ਆਉਂਦੇ ਤੋਂ ਫੁੱਟਿਆ ਸੀ ਘੜਾ।
ਅੱਛਾ, ਅੱਛਾ।
ਹਾਂ, ਫੇਰ ਜਦ ਚੱਕੀ ਦਾ ਲਿਆਂਦਾ ਪਾਣੀ ਦੇ ਆਸਰੇ, ਜਦ ਲਾਹੁਣ ਲੱਗਿਆ ਫੇਰ ਘੜਾ ਸਮਿਆ ਨਹੀਂ, ਬਸ ਫੇਰ ਫੁੱਟ ਗਿਆ। ਫੇਰ ਭਾਈ ਉਹ ਕਰਿਆ ਤੀ ਉਹਨੇ, ਮਾਰਿਆ ਤੀ ਰੜਕੇ ਰੁੜਕੇ। ਚੱਲ, ਉਦੋਂ ਬਾਅਦ ਜਦ ਇਹ ਉਹ ਕਰਤਾ ਫਿਰ ਉੱਥੋਂ ਆ ਕੇ ਫੇਰ ਉਹਨੇ ਉਹ ਕਰਇਆ। ਉਹ ਬਈ ਜਦ ਉਹਨੇ ਦਾਹ ਨਾ ਕਰਨ ਦਿੱਤਾ, ਕਹਿੰਦਾ ਲੱਕੜੀਆਂ, ਕਹਿੰਦਾ ਉਹ ਪਈਆਂ ਨੇ, ਚੱਕ ਲੈ, ਮੇਰੇ ਮਾਲਕ ਦਾ 1.25 ਰੁਪਈਏ ਦਾ ਆਰਡਰ ਹੈ, ਵੀ 1.25 ਰੁਪਈਆ ਲੈ ਕੇ ਫੇਰ ਲੱਕੜੀਆਂ ਦੇਈਂ। ਕਹਿੰਦਾ ਤੈਂ ਮੈਨੂੰ ਘੜੇ ਦਾ ਮੰਤਰ ਦੱਸਿਆ ਤੀ, ਕਹਿੰਦਾ ਤੂੰ ਐਂ ਕਰ ਫਿਰ, ਜੇ ਲੱਕੜੀਆਂ ਲੈਣੀਆਂ ਨੇ, ਕਹਿੰਦਾ ਮੈਂ ਕਹਿ ਦੂੰਗਾ ਮੇਰੇ ਮਾਲਕ ਨੂੰ ਵੀ ਇੱਕ ਗਰੀਬਣੀ ਆਈ ਤੀ, ਉਹਦੇ ਕੋਲ 1.25 ਰੁਪਈਆ ਹੈ ਨਹੀਂ ਤੀ। ਵੀ ਉਹਨੇ ਆਹ ਉਹਦੀ ਸਾੜੀ ਆ ਅੱਧੀ, ਕਹਿੰਦਾ ਅੱਧੀ ਸਾੜੀ ਕੱਟ ਕੇ ਰੱਖ ਦੇ ਮੇਰੇ ਕੋਲੇ, ਅੱਧੀ ਕਹਿੰਦਾ ਆਪਦਾ ਪੇਟ ਢੱਕ ਲੈ, ਬਦਨ ਢੱਕ ਲੈ, ਕਹਿੰਦਾ ਫੇਰ ਉਹ ਹੋ ਜੂ। ਕਹਿੰਦਾ ਮੈਂ ਮੇਰੇ ਮਾਲਕ ਨੂੰ ਕਹਿ ਦੂੰਗਾ। ਚੱਲ ਜੀ, ਉਹੀ ਕੰਮ ਉਹਨੇ ਕਰਿਆ। ਕਰ ਕੇ ਭਾਈ ਉਹ ਲੱਕੜੀਆਂ ਲੈ ਕੇ ਚਿਖਾ ਬਣਾ ਲਈ। ਹੁਣ ਉਹ ਚਿਖਾ ਬਣਾਈ ਤੇ ਉਹ ਨਹੀਂ ਹੁੰਦੀ, ਅੱਗ ਨਹੀਂ ਲੱਗਦੀ, ਪੁੱਤਰ ਨੂੰ ਕਿੱਥੇ ਅੱਗ ਲੱਗਦੀ ਐ ਛੇਤੀ। ਉਹ ਲਾ ਵੀ ਅੱਗ ਲੱਗੇ ਨਾ, ਚੱਲ ਇੰਨੇ ਉਹ ਹੋ ਗਿਆ। ਸਾਰੀ ਰਾਤ ਲੰਘ ਗਈ। ਤੜਕੇ ਨੂੰ ਉਹੀ ਵਿਸ਼ਵਾਮਿੱਤਰ ਨੇ ਉਹਦੇ ਖੂਨ ਵਰਗਾ ਰੰਗ ਛਿੜਕ ਕੇ ਰਾਣੀ ਤੇ ਨਾਲੇ ਬੱਚੇ ਤੇ ਪਿੰਡ ਸ਼ਹਿਰ 'ਚ ਰੌਲਾ ਪਾਤਾ। ਕਹਿੰਦਾ ਇੱਕ ਡੈਣ ਆ ਗਈ ਆਪਣੇ ਮੜ੍ਹੀਆਂ 'ਚ, ਬੱਚੇ ਖਾਂਦੀ ਫਿਰਦੀ ਆ, ਕਹਿੰਦਾ ਮੈਂ ਬੱਚਾ ਖਾਂਦੀ ਦੇਖੀ ਐ। ਜਾ ਕੇ ਕਹਿੰਦਾ ਭੰਗੀ ਨੂੰ ਕਹੋ ਵੀ ਉਹਨੂੰ ਜਾ ਕੇ ਕਤਲ ਕਰੇ, ਨਹੀਂ ਸਾਰਾ ਸ਼ਹਿਰ ਖਾ ਜੂਗੀ। ਸਾਰਾ ਸ਼ਹਿਰ ਖਾ ਜੂ ਕਹਿੰਦੇ। ਫੇਰ ਭਾਈ ਉੱਥੇ ਆ ਕੇ ਉਹਨੇ ਉਹ ਬਣਾ ਤੀ। ਜਦ ਉਹ ਕਾਲੂ ਭੰਗੀ ਗਿਆ, ਉਹ ਕਹਿੰਦਾ, ਹਰੀਏ, ਕਹਿੰਦਾ ਉਹ ਕਰ, ਆਹ ਕਰ ਦੇ, ਕਹਿੰਦਾ ਆਪਣੇ, ਕਹਿੰਦਾ ਮੜ੍ਹੀਆਂ 'ਚ ਡੈਣ ਆ ਗਈ, ਕਹਿੰਦਾ ਉਹਨੂੰ ਜਾ ਕੇ ਕਤਲ ਕਰ। ਉਹ ਕਹਿਣ ਲੱਗਿਆ ਜੀ, ਕਹਿੰਦਾ ਡੈਣ ਤਾਂ ਨਹੀਂ ਹੈਗੀ, ਕਹਿੰਦਾ ਉਹ ਤਾਂ ਬਹੁਤ ਰੱਬ ਦੀ ਪਿਆਰੀ ਹੈ। ਉਹ ਕਹਿੰਦਾ ਤੈਂ ਮੈਨੂੰ ਜਵਾਬ ਦੇ ਤਾ, ਕਹਿੰਦਾ ਤੂੰ ਨੌਕਰ ਹੈ। ਕਹਿੰਦਾ ਜੀ ਹੋਰ? ਕਹਿੰਦਾ ਫਿਰ ਉਹ ਚੰਗਾ, ਕਹਿੰਦਾ ਅੱਛਾ, ਕਹਿੰਦਾ ਇਹਦਾ ਮਾਲਕ ਜ਼ਿੰਮੇਵਾਰ ਹੈ। ਕਹਿੰਦਾ ਮੈਂ ਤਾਂ ਨੌਕਰ ਆਂ, ਨੌਕਰੀ ਭੁਗਤਾਉਣੀ ਓ ਹੈ। ਮੈਂ ਤਾਂ ਕਹਿੰਦਾ ਨੌਕਰੀ ਭੁਗਤਾਉਣੀ ਓ ਹੈ। ਚਲੋ ਜੀ, ਉਹਨੇ ਜਾ ਕੇ ਉਹ ਕਰਿਆ, ਉਹਨੂੰ ਕਿਹਾ ਵੀ ਉਹ ਕਰ, ਦੇਖ ਲੈ ਵੀ ਰਾਣੀ ਖੁਸ਼ ਹੋ ਗਈ। ਉਹਨੇ ਆਖਿਆ ਵੀ ਚੱਲ ਆ ਗਏ ਰਾਜਾ, ਵੀ ਤੁਸੀਂ ਜੀ, ਕਹਿੰਦੀ ਤੁਸੀਂ ਤੜਕੇ ਦੇ ਪਹਿਲੇ ਦੇ ਆ ਜਾਂਦੇ ਤਾਂ ਆਪਾਂ ਬੱਚੇ ਨੂੰ ਦਾਹ ਕਰ ਦਿੰਦੇ, ਮੈਥੋਂ ਅੱਗ ਨਹੀਂ ਲੱਗੀ। ਕਹਿੰਦਾ ਰਾਣੀ, ਮੈਂ ਦਾਹ ਕਰਾਉਣ ਨਹੀਂ ਆਇਆ, ਮੈਂ ਤਾਂ ਤੈਨੂੰ ਕਤਲ ਕਰਨ ਵਾਸਤੇ ਆਇਆ। ਕਹਿੰਦੀ ਜੀ ਜੇ ਤੁਸੀਂ ਮੈਨੂੰ ਕਤਲ ਕਰਨ ਵਾਸਤੇ ਆਏ ਹੋ, ਕਹਿੰਦੀ ਮੈਂ ਬਹੁਤ ਚੰਗੀ ਖੁਸ਼ ਹਾਂ, ਤੁਹਾਡੇ ਹੱਥੋਂ ਮੈਂ ਕਤਲ ਹੋ ਜਾਂ, ਬਹੁਤ ਚੰਗੀ ਗੱਲ ਹੈ। ਜਿਉਣ ਨੂੰ ਮੇਰਾ ਵੀ ਜੀ ਨਹੀਂ ਕਰਦਾ। ਅੱਛਾ। ਰਾਣੀ ਕਹਿੰਦੀ। ਫੇਰ ਕਹਿੰਦਾ ਰਾਣੀ, ਕਹਿੰਦਾ ਹੁਣ ਕਹਿੰਦਾ ਮੈਨੂੰ ਵੀ ਕਹਿੰਦਾ ਦੋ ਗੱਲਾਂ ਕਰ ਲੈਣ ਦੇ ਲਾਸ਼ ਨਾਲ। ਫੇਰ ਬੱਚੇ ਦੀ ਲਾਸ਼ ਚੱਕ ਕੇ ਉਹ ਗੋਦੀ 'ਚ ਲੈ ਕੇ ਉਹ ਵੀ ਲੱਗਿਆ ਕਰਨ ਰਾਜਾ ਵੀ। ਕਹਿੰਦਾ ਇਹਦੇ ਵਿੱਚ, ਕਹਿੰਦਾ ਤਿੰਨੇ ਸੜਾਂਗੇ ਇਸੇ ਇੱਕ ਚਿਖਾ ਦੇ ਵਿੱਚ। ਹਾਂ।
ਕਹਿੰਦਾ ਇਹਨੂੰ ਵੀ, ਇਹ ਵੀ ਕਹਿੰਦਾ ਮਰਿਆ ਪਿਆ, ਕਹਿੰਦਾ ਮੈਂ ਵੀ। ਕਹਿੰਦਾ ਰਾਣੀ, ਫਿਰ ਮੈਂ ਤੇਰੇ ਤਲਵਾਰ ਮਾਰ ਕੇ ਫਿਰ ਆਪਦੇ ਮਾਰ ਲੂੰ। ਕਹਿੰਦੀ ਉਹ ਕਹਿੰਦਾ ਮੈਨੂੰ ਤੇਰਾ ਤਾਂ ਪਤਾ ਹੈ, ਕਹਿੰਦਾ ਤੇਰੀ ਭਗਤੀ ਦਾ ਪਤਾ ਹੈ, ਕਹਿੰਦਾ ਮੇਰੀ ਕਿਰਪਾਨ ਨਹੀਂ ਚੱਲਦੀ ਤੇਰੇ ਤੇ। ਕਹਿੰਦੀ ਜੀ ਤੁਸੀਂ ਐਂ ਕਰੋ, ਮਾਲਕ ਦਾ ਹੁਕਮ ਵਜਾਓ। ਮਾਲਕ ਦਾ ਹੁਕਮ ਵਜਾਓ, ਮੈਂ ਮੂਹਰੇ ਆ ਜਾਊਂਗੀ, ਤੁਹਾਡੇ ਅੱਖਾਂ ਤੇ ਪੱਟੀ ਬੰਨ੍ਹ ਦਿੰਦੀ ਹਾਂ। ਤੁਸੀਂ ਤਲਵਾਰ ਚਲਾ ਦਿਓ, ਮੈਂ ਤੁਹਾਡੇ ਮੂਹਰੇ ਆ ਜਾਊਂਗੀ। ਮਾਲਕ ਦਾ ਕਹਿਣਾ ਨਾ ਮੋੜੋ।
ਅੱਛਾ।
ਹਾਂ, ਚੱਲ ਭਾਈ, ਉਹ ਫੇਰ ਰਾਮ ਜੇ ਜਾਂ ਮੂਹਰੇ ਆਉਣ ਲੱਗੀ, ਮੂਹਰੇ ਆ ਗਈ, ਉਹ ਕਿਰਪਾਨ ਚਲਾਉਣ ਲੱਗਿਆ। ਫੇਰ ਉਹਨੇ ਕਹਿਤਾ, ਕਹਿੰਦਾ ਰਾਣੀ ਪੱਟੀ ਖੋਲ੍ਹ ਇੱਕ ਵਾਰੀ, ਕਹਿੰਦਾ ਲਾਸ਼ ਨਾਲ ਗੱਲਾਂ ਫੇਰ ਕਰ ਲੈਣ ਦੇ। ਫੇਰ ਭਾਈ ਲਾਸ਼ ਨਾਲ ਗੱਲਾਂ ਕਰਕੇ ਇੱਕ ਨੇ ਕਹਿੰਦਾ ਲੈ ਚੰਗਾ ਰਾਣੀ, ਕਹਿੰਦਾ ਹੁਣ ਹੋ ਮੂਹਰੇ, ਮੈਂ ਹੁਣ ਕਿਰਪਾਨ ਚਲਾਊਂਗਾ। ਜਦ ਉਹਨੇ ਫੇਰ ਲੱਗਿਆ ਚਲਾਉਣ ਕਿਰਪਾਨ, ਵੀ ਹੁਣ ਤਾਂ ਇਹ ਕਿਰਪਾਨ ਚਲਾ ਦੂ, ਮਾਰ ਦੂ। ਜਦੋਂ ਵਿਸ਼ਵਾਮਿੱਤਰ ਨੇ ਜਦੋਂ ਜਾ ਕੇ ਮਾਲਕ ਨੂੰ ਤਾਂ ਕੀ ਕਹਿਣਾ ਸੀ, ਮਾਲਕ ਨੂੰ ਫਿਰ ਉਹ ਕਰਤਾ, ਵਿਸ਼ਵਾਮਿੱਤਰ ਤਾਂ ਪਰਾਂ ਹੋ ਗਿਆ। ਕਹਿੰਦਾ ਹੁਣ, ਕਹਿੰਦਾ ਜਦੇ ਮਾਲਕ ਆ ਗਿਆ ਆਪੀ ਆਪੀ। ਫੇਰ ਜਦੇ ਕਹਿੰਦਾ ਬਸ ਤੇਰੀ ਭਗਤੀ ਪੂਰੀ ਹੋ ਗਈ। ਤੇਰਾ ਕਿਸੇ ਨੂੰ ਰਾਜ ਪੁੰਨ ਨਹੀਂ ਹੋਇਆ, ਸਾਰਾ ਕੁਛ ਓਕਣੇ ਪਿਆ, ਆਪਦਾ ਜਾ ਕੇ ਸਾਂਭ ਲੈ। ਕਹਿੰਦਾ ਹੁਣ ਮੰਗ, ਕੀ ਮੰਗਦਾ? ਉਹ ਕਹਿੰਦਾ ਜੀ ਮੰਗਣਾ ਕੀ ਹੈ, ਕਹਿੰਦਾ ਪਰ ਜਿੰਨਾ ਮੇਰਾ ਸਖਤ ਇਮਤਿਹਾਨ ਲਿਆ ਹੈ, ਵੀ ਇੰਨਾ ਭਗਤਾਂ ਦਾ ਸਖਤ ਇਮਤਿਹਾਨ ਨਾ ਲਿਓ ਕਿਸੇ ਦਾ। ਬਸ ਕਹਿੰਦੇ ਫੇਰ ਭਗਤਾਂ ਦਾ ਇਮਤਿਹਾਨ ਇੰਨਾ ਸਖਤ ਲੈਣਾ ਛੱਡਿਆ ਵੀ ਤੂੰ ਮੰਗ। ਫਿਰ ਉਹਨੂੰ ਉੱਥੋਂ ਕਰਤਾ ਸੀ ਵੀ ਕਾਂਸ਼ੀ ਦਾ, ਜਿਹੜਾ ਕਾਂਸ਼ੀ 'ਚ ਮਰੂਗਾ, ਉਹ ਕਹਿੰਦੇ ਵੀ ਸੁਰਗ ਨੂੰ ਜਾਊਗਾ।
ਅੱਛਾ, ਅੱਛਾ।
ਵਿੱਚੇ ਕਹਿ ਦਿੰਦੇ ਨੇ ਵੀ ਕਾਂਸ਼ੀ ਦੇ ਚਾਅ 'ਚ ਨਾ ਰਹਿ ਜਿਓ, ਜੇ ਕੋਈ ਜ਼ਿਆਦੇ ਨਜਾਇਜ਼ ਕੰਮ ਕਰਿਆ ਹੋਊ ਤਾਂ ਉਹ ਤਾਂ ਨਰਕ ਨੂੰ ਜਾਊ।
ਹੂੰ।
ਕਿਤੇ ਕਾਂਸ਼ੀ ਦੇ ਚਾਅ 'ਚ ਰਹਿ ਜੇ।
ਹਾਂ, ਬਿਲਕੁਲ।
ਹਾਂ, ਜੇ ਨਜਾਇਜ਼ ਕੰਮ ਕਰੂ ਤਾਂ ਫਿਰ ਨਰਕਾਂ ਨੂੰ ਜਾਊ। ਉਹ ਨਹੀਂ ਬਹਿਸ਼ਤ ਨੂੰ ਜਾਂਦਾ।